ਬੜਾ ਬਹੁਤ ਦੁੱਖ ਹੈ ਕਿ ਪਿੰਡ ਚੱਕ ਟਾਹਲੀ ਵਾਲਾ ਅਤੇ ਚੱਕ ਵਜੀਦਾ ਜੋ ਇੱਕੋ ਪਿੰਡ ਹੈ, ਉੱਥੋਂ ਦੇ ਨੌਜਵਾਨ ਜੋ ਆਰਮੀ ਦੇ ਵਿੱਚ ਲੋਕ ਦੇਸ਼ ਦੀ ਸੇਵਾ ਨਿਭਾ ਰਿਹਾ ਸੀ ਅਸਾਮ ਦੇ ਵਿੱਚ, ਉਹ ਕੁਝ ਦਿਨ ਪਹਿਲਾਂ ਛੁੱਟੀ ਤੇ ਆਏ ਤੇ ਕੱਲ੍ਹ ਅਚਨਚੇਤ ਕਸ਼ਮੀਰ ਸਿੰਘ ਜੋ ਆਰਮੀ 'ਚ ਸੀ ਔਰ ਉਸ ਦਾ ਭਤੀਜਾ ਜੋ ਕਮਲ ਸੀ, ਉਹ ਇਕੱਠੇ ਖੇਤਾਂ ਵਿੱਚ ਕੰਮ ਕਰ ਰਹੇ ਸੀ ਤੇ ਅਚਨਚੇਤ ਕੁਦਰਤ ਦੀ ਇੱਕ ਇਹੋ ਜਿਹੀ ਆਫਤ ਆਈ ਜਿਹੜੀ ਪਿੰਡ ਨੂੰ, ਸਾਰੇ ਨੂੰ, ਇਲਾਕੇ ਨੂੰ ਝੰਜੋੜ ਕੇ ਰੱਖਤਾ ਤੇ ਸਾਰੇ ਇਲਾਕੇ 'ਚ ਬੜਾ ਇਹ ਦੁੱਖ ਹੈ ਤੇ ਬੜੇ ਲੋਕ ਅਫਸੋਸ ਵਿੱਚ ਨੇ ਕਿ ਇਸ ਤਰ੍ਹਾਂ ਦੀ ਅਚਨਚੇਤ ਕੁਦਰਤੀ ਆਫਤ ਜਿਹੜੀ ਆਈ, ਉਹਦੇ ਨਾਲ ਇਹਨਾਂ ਨੌਜਵਾਨਾਂ ਦੀ ਮੌਤ ਹੋ ਗਈ, ਜਿਸ ਦਾ ਪਰਿਵਾਰ ਨੂੰ, ਇਲਾਕੇ ਨੂੰ, ਸਾਰੇ ਸਕੇ ਸੰਬੰਧੀਆਂ ਨੂੰ ਬਹੁਤ ਹੀ ਗਹਿਰਾ ਦੁੱਖ ਹੈ। ਅੱਜ ਸਾਰੇ ਹੀ ਤੁਸੀਂ ਦੇਖ ਰਹੇ ਹੋ ਕਿ ਪੂਰਾ ਸ਼ਮਸ਼ਾਨ ਘਾਟ ਜਿਹੜਾ ਹੈ, ਉਹ ਖਚਾ ਖਚ ਭਰਿਆ ਹੋਇਆ ਹੈ। ਇਹ ਸਾਰਿਆਂ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਉਹਨਾਂ ਦੇ ਅੰਤਿਮ ਸੰਸਕਾਰ ਤੇ ਜਿਹੜੇ ਸਾਰੇ ਅਸੀਂ ਆਏ। ਸੋ ਇਹੋ ਜਿਹੀਆਂ ਜਦੋਂ ਘਟਨਾਵਾਂ ਵਰਤਦੀਆਂ ਤਾਂ ਬੜਾ ਦੁੱਖ ਹੁੰਦਾ ਹੈ ਔਰ ਇਹ ਕੁਦਰਤੀ ਆਫਤ ਹੈ, ਇਸ ਦੇ ਨਾਲ ਪਰਮਾਤਮਾ ਨਾਲ ਲੜਿਆ ਨਹੀਂ ਜਾ ਸਕਦਾ, ਪਰ ਜੋ ਉਹਨਾਂ ਦੀ ਕਿਸਮਤ ਵਿੱਚ ਸੀ ਉਹ ਕੱਲ੍ਹ ਵਾਪਰਿਆ। ਔਰ ਇਸ ਦੇ ਨਾਲ ਮੈਂ ਤਾਂ ਸਮਝਦਾ ਕਿ ਜਿੱਥੇ ਸਰਕਾਰ ਦੇ ਵਿੱਚ ਆਰਮੀ ਦਾ ਵਿੱਚ ਉਹ ਸੇਵਾ ਨਿਭਾ ਰਿਹਾ ਸੀ ਤੇ ਸਰਕਾਰ ਨੂੰ ਉਹਨਾਂ ਦੇ ਵਾਸਤੇ, ਪਰਿਵਾਰ ਵਾਸਤੇ ਕੰਪਨਸੇਸ਼ਨ ਵੱਧ ਤੋਂ ਵੱਧ ਉਹ ਮਿਲਣਾ ਚਾਹੀਦਾ ਹੈ। ਨਾਲ ਜਿਹੜਾ ਨੌਜਵਾਨ ਕਮਲ, ਉਹਨਾਂ ਦਾ ਭਤੀਜਾ ਜਿਹਦੀ ਮੌਤ ਹੋ ਗਈ, ਉਹਦੇ ਵਾਸਤੇ ਵੀ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਪੂਰਾ ਕੰਪਨਸੇਸ਼ਨ ਕਰਨ ਤੇ ਨਾਲ ਜਿੰਨਾ ਵੱਧ ਤੋਂ ਵੱਧ ਜੋ ਮਾਲੀ ਮਦਦ ਹੋ ਸਕਦੀ ਹੈ, ਸਰਕਾਰੀ ਨੌਕਰੀ ਪਰਿਵਾਰ ਦੇ ਦੋਨਾਂ ਪਰਿਵਾਰਾਂ ਨੂੰ ਜਿਹੜੀ ਹੈ ਉਹ ਮਿਲਣੀ ਬੜੀ ਜ਼ਰੂਰੀ ਹੈ। ਸੋ ਇਸ ਕਰਕੇ ਆ ਸਾਰੇ ਜਿਹੜੇ ਲੋਕ ਆਏ ਹੈ ਅੱਜ, ਇਹ ਬੜੇ ਦੁੱਖ ਵਿੱਚ ਹੈ ਸਾਰੇ। ਇਸ ਕਰਕੇ ਮੈਨੂੰ ਵਿਸ਼ਵਾਸ ਹੈ ਕਿ ਉਹ ਜੋ ਸਰਕਾਰੀ ਤੌਰ ਤੇ ਉਹਨਾਂ ਦਾ ਹੱਕ ਬਣਦਾ ਉਹ ਵੀ ਮਿਲੇਗਾ ਤੇ ਨਾਲ ਇਹ ਜਿਹੜੀ ਕਹਿਰ ਦੀ ਮੌਤਾਂ ਹੋਈਆਂ, ਉਹਦੇ ਵਿੱਚ ਸਾਰੇ ਅਸੀਂ ਇਕੱਠੇ ਹੋ ਕੇ ਅਫਸੋਸ ਕਰਨ ਲਈ ਪਰਿਵਾਰ ਦੇ ਨਾਲ ਆਏ ਹਾਂ। ਸੋ ਬਹੁਤ ਹੀ ਗਹਿਰਾ ਦੁੱਖ ਹੈ ਇਸ ਇਲਾਕੇ ਦੇ ਵਿੱਚ।